ਬੁੱਢਾ ਦਲ ਦੇ ਸੇਵਾਦਾਰ ਬਾਬਾ ਗੁਰਵਿੰਦਰ ਸਿੰਘ ਖਾਲਸਾ ਵੱਲੋਂ ਰੇਹੜੀ ਵਿਕਰੇਤਾ ਨੂੰ ਦਿੱਤੀ ਗਈ ਚੇਤਾਵਨੀ, ਆਖਿਆ ਗਿਆ ਕਿ ਬੀੜੀਆਂ ਸਿਗਰਟਾਂ ਵੇਚਣੀਆਂ ਕਰ ਦਿਓ ਬੰਦ, ਨਹੀਂ ਤਾਂ ਕੀਤੀ ਜਾਵੇਗੀ ਕਾਰਵਾਈ। ਇੰਨਾ ਹੀ ਨਹੀਂ ਬਲਕਿ ਉਹਨਾਂ ਵੱਲੋਂ ਪਹਿਲਾਂ ਵੀ ਬੀੜੀਆਂ ਸਿਗਰਟਾਂ ਵੇਚਣ ਵਾਲਿਆਂ ਨੂੰ ਅਪੀਲ ਕੀਤੀ ਗਈ ਸੀ ਕਿ ਉਹ ਇਹ ਵੇਚਣੀਆਂ ਬੰਦ ਕਰ ਦੇਣ, ਲੇਕਿਨ ਅੱਜ ਤੜਕਸਾਰ ਹੀ ਬਾਬਾ ਗੁਰਵਿੰਦਰ ਸਿੰਘ ਖਾਲਸਾ ਫੇਰ ਰੇਹੜੀ ਵਾਲਿਆਂ ਨੂੰ ਅਪੀਲ ਕਰਨ ਪਹੁੰਚੇ ਹਨ ਤੇ ਉਹਨਾਂ ਵੱਲੋਂ ਆਖਿਆ ਗਿਆ ਹੈ, ਜੇਕਰ ਜਲਦ ਹੀ ਬੀੜੀਆਂ ਸਿਗਰਟਾਂ ਵੇਚਣੀਆਂ ਪੰਜਾਬ ਵਿੱਚ ਬੰਦ ਨਾ ਕੀਤੀਆਂ ਗਈਆਂ ਤਾਂ ਪ੍ਰਸ਼ਾਸਨ ਨੂੰ ਧਿਆਨ ਵਿੱਚ ਲਿਆ ਕੇ ਇਹ ਬੀੜੀਆਂ ਸਿਗਰਟਾਂ ਦੇ ਖੋਖੇ ਜਲਦ ਬੰਦ ਕਰਵਾਏ ਜਾਣਗੇ। ਬਲਜੀਤ ਸਿੰਘ ਜੀ, ਆਪਾਂ ਗੱਲ ਕਰੀਏ ਸਕੂਲਾਂ ਕਾਲਜਾਂ ਦੇ ਬਾਹਰ ਜਿਹੜੀ ਬੀੜੀ ਸਿਗਰਟਾਂ ਵੇਚੀਆਂ ਜਾਂਦੀਆਂ, ਕਿੰਨਾ ਕੁ ਸਹੀ ਸਮਝਦੇ ਹੋ ਤੁਸੀਂ ਇਹਨੂੰ?
ਇਹ ਬਹੁਤ ਗਲਤ ਹੈ ਜੀ। ਇਹ ਦੇਖ ਕੇ, ਵੱਡਿਆਂ ਨੂੰ ਦੇਖ ਕੇ ਛੋਟੇ ਜਵਾਕ ਵੀ ਵਿਗੜਦੇ ਆ ਜੀ।
ਆਰਟੀਆਈ ਨੇੜੇ ਆ ਤੇ ਇੱਥੇ ਸਕੂਲ ਦੇ ਜਵਾਕ ਆਉਂਦੇ ਨੇ, ਕੁੜੀਆਂ ਵੀ ਆਉਂਦੇ ਨੇ, ਜੋ ਮੁੰਡੇ ਵੀ ਆਉਂਦੇ ਨੇ, ਤੇ ਕੀ ਉਹਨਾਂ ਤੇ ਬੁਰਾ ਅਸਰ ਨਹੀਂ ਪੈ ਰਿਹਾ ਇਸ ਚੀਜ਼ ਦਾ?
ਹਾਂਜੀ। ਹਾਂਜੀ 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 ਪੂਰਾ ਅਸਰ ਪੈ ਰਿਹਾ ਜੀ। ਇਹ ਤਾਂ ਬਹੁਤ ਗਲਤ ਚੀਜ਼ ਹੈ ਵੀ ਹੁਣ ਬੰਦ ਕਰਨਾ ਚਾਹੀਦਾ ਇਹਨਾਂ ਨੂੰ, ਬਹੁਤ ਚਿਰ ਹੋ ਗਿਆ। ਇਹਦੇ ਨਾਲ ਨਾ ਪਤਾ ਕੀ ਹੈ, ਸਿਹਤ ਤੇ ਬਹੁਤ ਮਾੜਾ ਅਸਰ ਪੈਂਦਾ। ਕੁੜੀਆਂ ਲੰਘਦੀਆਂ ਇੱਥੋਂ ਦੀ, ਇੱਥੇ ਖੜੇ ਬੰਦੇ ਪੀਂਦੇ ਆ ਸਿਗਰਟਾਂ, ਬਹੁਤ ਮਾੜਾ ਅਸਰ ਪੈਂਦਾ ਜੀ ਉਹਨਾਂ ਤੇ।
ਮੰਗ ਕੀ ਕਰਦੇ ਹੋ, ਬੰਦ ਹੋਣੇ ਚਾਹੀਦੇ ਨੇ?
ਇਹ ਬੰਦ ਹੋਣੇ ਚਾਹੀਦੇ ਆ ਜੀ। ਇਹਨੂੰ ਦੇਖ ਕੇ ਆਏ ਆ ਵੀ ਦਿਨੋਂ ਦਿਨ ਫਿਰ ਲੋਕ ਵੱਧਦਾ ਜਾਂਦਾ ਜੀ ਨਸ਼ਾ ਇੱਕ ਤਰ੍ਹਾਂ ਦਾ। ਬੀੜੀਆਂ ਸਿਗਰਟਾਂ ਬਹੁਤ ਜ਼ਿਆਦਾ ਪੀਣ ਲੱਗ ਗਏ ਜੀ ਇੱਥੇ, ਪਹਿਲਾਂ ਹੈ ਨਹੀਂ ਸੀਗੇ ਇੰਨੇ।
ਸਿੱਖ ਜਥੇਬੰਦੀਆਂ ਵੱਲੋਂ ਲਗਾਤਾਰ ਐਲਾਨ ਕੀਤਾ ਜਾ ਰਿਹਾ ਪੰਜਾਬ ਦੇ ਵਿੱਚ ਕਿ ਬੀੜੀਆਂ ਸਿਗਰਟਾਂ ਨਹੀਂ ਪੀਣ ਦਿੱਤੀਆਂ ਜਾਣਗੀਆਂ, ਫਿਰ ਵੀ ਵੇਚੀਆਂ ਜਾਂਦੀਆਂ ਧੜੱਲੇ ਨਾਲ, ਇਹਦੇ ਬਾਰੇ ਕੀ ਕਹਿਣਾ ਤੁਹਾਡਾ?
ਹਾਂਜੀ ਹਾਂਜੀ। ਇਹ ਕਰਨਗੇ ਜੀ ਬੰਦ, ਆਪੇ ਕਰਨਗੇ ਹੌਲੀ ਹੌਲੀ, ਕੋਈ ਨਹੀਂ। ਇਹ ਕੇਰਾਂ ਇਹਨਾਂ ਨੂੰ ਆਇਆ ਵੀ ਕੁਛ ਨਹੀਂ ਹੁੰਦਾ, ਵੀ ਜਿਵੇਂ ਪਹਿਲਾਂ ਚੱਲੀ ਜਾਂਦਾ ਚੱਲੀ ਉਹ, ਪਰ ਹੁਣ ਨਹੀਂ ਚੱਲਦਾ ਜੀ। ਹੁਣ ਸਖਤਾਈ ਬਹੁਤ ਹੋ ਗਈ।
ਕਿ ਕਿ ਕਿਹਦੀ ਕਿਹਦੀ ਮਿਲੀ ਭਗਤ ਨਾਲ ਚੱਲਦਾ ਇਹ ਕੰਮ?
ਇਹ ਜੀ ਇਹ ਤਾਂ ਹੁਣ ਕੀ ਕਹਿ ਸਕਦੇ ਹਾਂ ਜੀ, ਇਹ ਆਪਦੀ ਹਿੰਮਤ ਨਾਲ ਹੀ ਚਲਾਈ ਜਾਂਦੇ ਆ। ਮੰਨ ਲਓ ਜੇ ਮਾੜਾ ਮੋਟਾ ਪ੍ਰੈਸ਼ਰ ਪਿਆ ਇਹਨਾਂ ਤੇ, ਆਪੇ ਭੱਜ ਜਾਣਗੇ।
ਪੰਜਾਬ 'ਚ ਕਈ ਵਾਰ ਸੋਧੇ ਵੀ ਲੱਗ ਲੱਗਦੇ ਨੇ, ਤੇ ਫਿਰ ਇਹ ਉਸੇ ਟਾਈਮ ਸਮਝਣਗੇ ਵੀ ਸੋਧੇ ਲੱਗਣਗੇ।
ਬਸ ਇਹਨਾਂ ਨੇ ਉਹੀ ਹੈ ਜੀ, ਇਹਨਾਂ ਨੇ ਆਪਦੇ ਜੁਰਮਾਨੇ ਪਾਉਣੇ ਆ ਤੇ ਅੰਦਰ ਜਾਣਾ ਜੇਲ੍ਹ 'ਚ।
ਹਾਂਜੀ ਬਾਬਾ ਜੀ, ਕੀ ਨਾਮ ਹੈ, ਕੀ ਕਹਿਣਾ ਚਾਹੁੰਦੇ ਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਬਾਬਾ ਗੁਰਵਿੰਦਰ ਸਿੰਘ ਬੁੱਢਾ ਦਲ। ਅੱਜ ਸ- ਜਿਵੇਂ ਪਹਿਲਾਂ ਕੁਝ ਦਿਨ ਪਹਿਲਾਂ ਅਖਬਾਰ ਦੇ ਵਿੱਚ ਬਿਆਨ ਕਢਵਾਏ ਸੀਗੇ ਵੀ ਪੰਜਾਬ ਦੇ ਵਿੱਚ ਬੀੜੀ, ਸਿਗਰਟ, ਤੰਬਾਕੂ ਨਹੀਂ ਵਿਕੇਗਾ ਤੇ ਨਾ ਹੀ ਸਰਵਜਨ ਸਰਵਜਨਿਕ ਥਾਵਾਂ ਤੇ ਇਹਦਾ ਸੇਵਨ ਹੋਵੇਗਾ। ਅੱਜ ਇਹਨਾਂ ਨੂੰ ਸਾਰੇ ਰੇਹੜੀ ਵਾਲਿਆਂ ਨੂੰ ਸਮਝਾਉਣ ਆਏ ਸੀਗੇ ਵੀ ਸਕੂਲਾਂ ਕਾਲਜਾਂ ਦੇ ਨੇੜੋਂ ਇੱਥੋਂ ਬੰਦ ਕਰਨਾ ਆਪਦਾ, ਠੀਕ ਹੈ। ਪਾਣੀ ਦੇ ਉੱਤੇ ਲਾਈ ਬੈਠੇ ਆ। ਗੁਰਬਾਣੀ ਦੇ ਵਿੱਚ ਲਿਖਿਆ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ, ਠੀਕ ਹੈ। ਪਾਣੀ ਦੇ ਜਲ ਦੇ ਸਰੋਤ ਨੂੰ, ਜੀਵਨ ਦੇ ਸਰੋਤ ਨੂੰ ਖਰਾਬ ਕਰਦੇ ਆ। ਸਾਰਾ ਉਧਰ ਦਿਖਾਓ, ਇਹ ਸਾਰਾ ਕੂੜਾ ਇੱਥੇ ਸਿੱਟਦੇ ਆ, ਇਹ ਰੁੜ ਕੇ ਸਾਰਾ ਪਾਣੀ ਦੇ ਵਿੱਚ ਜਾਂਦਾ। ਉਹੀ ਪਾਣੀ ਅੱਗੇ ਆਪਾਂ ਪੀਂਦੇ ਆ, ਸਿਹਤ ਖਰਾਬ ਹੁੰਦੀ ਆ, ਠੀਕ ਹੈ। ਅੱਜ ਇਹਨਾਂ ਨੂੰ ਇੱਕ ਵਾਰਨਿੰਗ ਦਿੱਤੀ ਆ ਵੀ ਇੱਥੋਂ ਆਪਦਾ ਇਹ ਬੰਦ ਕਰ ਲੈਣ ਜਾਂ ਆਪਦਾ ਹੋਰ ਕੋਈ ਕਾਰੋਬਾਰ ਬਦ- ਬਦਲ ਲੈਣ।
ਠੀਕ ਹੈ, ਨਹੀਂ ਫਿਰ ਕੱਲ੍ਹ ਤੋਂ ਬੁੱਢੇ ਦਲ ਦੇ ਜਥੇਬੰਦੀ ਦੇ ਤੌਰ ਤੇ ਇਹਨਾਂ ਤੇ ਐਕਸ਼ਨ ਲਿਆ ਜਾਊਗਾ।
ਬਾਬਾ ਜੀ, ਆਪਾਂ ਗੱਲ ਕਰੀਏ, ਪੰਜਾਬ 'ਚ ਲਗਾਤਾਰ ਇਹ ਜਿਹੜੀ ਚੇਤਾਵਨੀਆਂ ਦਿੱਤੀਆਂ ਜਾ ਰਹੀਆਂ, ਫਿਰ ਵੀ ਲੋਕ ਬੀੜੀ ਸਿਗਰਟ ਹੈ ਜਿਹੜੀ ਉਹ ਬੰਦ ਨਹੀਂ ਕਰ ਰਹੇ ਵੇਚਣਾ।
ਇਹਦਾ ਦੇਖੋ ਸਰਕਾਰ ਦੀ ਮਿਲੀ ਭੁਗਤ ਆ, ਜੇ ਮ- ਕਿ ਸਰਕਾਰ ਦੇ ਇਹਨਾਂ ਪਿੱਛੇ ਹੱਥ ਆ, ਵੱਡੇ ਘਰਾਣਿਆਂ ਦਾ ਹੱਥ ਆ, ਫੈਕਟਰੀਆਂ ਵਾਲਿਆਂ ਦਾ ਹੱਥ ਆ, ਫਿਰ ਹੀ ਵਿਕਦੀਆਂ। ਪਰ ਹੁਣ ਇਸ ਤੋਂ ਬਾਅਦ ਨਹੀਂ ਇਹ ਚੀਜ਼ ਹੋਊਗੀ, ਹੁਣ ਇਹਦੇ ਤੇ ਪੂਰੀ ਸਖਤ ਕਾਰਵਾਈ ਕੀਤੀ ਜਾਊਗੀ।
ਨਿਹੰਗ ਸਿੰਘਾਂ ਵੱਲੋਂ ਪਹਿਲਾਂ ਵੀ ਇਹਨਾਂ ਨੂੰ ਚੇਤਾਵਨੀ ਦਿੱਤੀ ਗਈ ਸੀ, ਬੇਨਤੀ ਵੀ ਕੀਤੀ ਗਈ ਸੀ, ਲੇਕਿਨ ਅੱਜ ਜਿਹੜੀ ਨਿਹੰਗ ਸਿੰਘਾਂ ਦੀ ਸਭ ਤੋਂ ਵੱਡੀ ਫੌਜ ਹੈ ਬਾਬਾ ਬੁੱਢਾ ਦਲ, ਉਹ ਖੜ ਗਈ। ਤੇ ਹੁਣ ਦੱਸੋ, ਇਹ ਸੁਧਰਨਗੇ ਜਾਂ ਨਹੀਂ ਸੁਧਰਨਗੇ?
ਸੁਧਰਨਗੇ ਤਾਂ ਇਹਨਾਂ ਦਾ ਭਲਾ, ਨਹੀਂ ਸੁਧਰਨਗੇ ਫਿਰ ਸੋਧੇ ਤਾਂ ਲੱਗਦੇ ਆਏ ਆ। ਚੇਤਾਵਨੀ ਦੇ ਕੇ ਪ੍ਰਸ਼ਾਸਨ ਨੂੰ ਦੱਸ ਕੇ ਫਿਰ ਉਸ ਹਿਸਾਬ ਨਾਲ ਅੱਗੇ ਕਾਰਵਾਈ ਕੀਤੀ ਜਾਊਗੀ।
ਬਾਬਾ ਜੀ, ਨੌਜਵਾਨੀ ਪੀੜ੍ਹੀ ਹੈ ਜਿਹੜੀ ਨਸ਼ੇ ਦੀ ਦਲਦਲ 'ਚ ਲਗਾਤਾਰ ਚੱਲ ਧੱਕਦੀ ਜਾ ਰਹੀ ਹੈ, ਕੀ ਕਹਿਣਾ ਚਾਹੋਗੇ ਉਹਨਾਂ ਨੂੰ?
ਦੇਖੋ, ਇਹਨਾਂ ਦਾ ਪਹਿਲਾ ਮ- ਮਕਸਦ ਰਿਹਾ ਪੰਜਾਬ ਨੂੰ ਖਤਮ ਕਰਨਾ। ਪੰਜਾਬ ਉਵੇਂ ਤਾਂ ਖਤਮ ਹੋਇਆ ਨਹੀਂ, ਪੰਜਾਬ ਦੇ ਵਿੱਚ ਇਹਨਾਂ ਨੇ ਨਸ਼ਾ ਧੱਕਤਾ, ਨੌਜਵਾਨੀ ਲਾਤੀ ਨਸ਼ੇ ਤੇ, ਵੀ ਆਪੇ ਨਸ਼ਾ ਕਰ ਕਰ ਮਰਨਗੇ, ਆਪਦੀਆਂ ਮੰਗਾਂ ਨਹੀਂ ਮੰਗਣ ਮੰਗਣਗੇ, ਬੇਰੁਜ਼ਗਾਰੀ ਨਾਲ ਲੜੀ ਜਾਣਗੇ। ਪਰ ਅਸੀਂ ਇਸ ਚੀਜ਼ ਨੂੰ ਖਤਮ ਕਰਨ ਦੇ ਹੁਣ ਚਾਲੇ ਪਾਤੇ ਆ। ਮਹਾਰਾਜ ਮੂਹਰੇ ਅਰਦਾਸ ਕਰਕੇ ਆਪਦਾ ਕਾਰਜ ਆਰੰਭ ਕਰ ਲਿਆ, ਅੱਗੇ ਜਿਵੇਂ ਮਹਾਰਾਜ ਦੀ ਕਿਰ- ਕਿਰਪਾ ਹੋਊਗੀ ਉਵੇਂ ਉਵੇਂ ਸੇਵਾ ਲਈ ਆ।
ਪੰਜਾਬ ਦੇ ਜਿਹੜੇ ਪਹਿਲਾਂ ਸੀ, ਪੰਜਾਬ ਦੇ ਵਿੱਚ ਦੂਜੇ ਸੂਬਿਆਂ ਤੋਂ ਲੋਕ ਇੱਥੇ ਆਉਂਦੇ ਸੀ ਕੰਮ ਕਰਨ ਲਈ, ਅੱਜ ਪੰਜਾਬ ਦੇ ਲੋਕ ਦੂਜੇ ਸੂਬਿਆਂ ਤੇ ਜਾ ਰਹੇ ਨੇ, ਉਹਦੇ ਬਾਰੇ ਤੁਹਾਡਾ ਕੀ ਕਹਿਣਾ?
ਉਹਦੇ ਬਾਰੇ ਇਹ ਆ ਵੀ ਪਰ- ਜਿਹੜੇ ਪੰਜਾਬ ਦੇ ਮੌਜੂਦਾ ਨੌਜਵਾਨ ਪੀੜ੍ਹੀ ਹੈ, ਇਹਨਾਂ ਨੂੰ ਤਾਂ ਨਸ਼ਿਆਂ ਤੇ ਲਾ ਰੱਖਿਆ। ਪ੍ਰਵਾਸੀ ਇੱਥੇ ਆ ਕੇ ਆਪਦਾ ਧਾਰ ਕਾਰੋਬਾਰ ਕਰੀ ਜਾਂਦੇ ਆ, ਪੈ- ਪੈਰ ਜਮਾ ਰੱਖੇ ਆ। ਇੱਥੋਂ ਦੇ ਜਿਹੜੇ ਰਵਾਇਤੀ ਨ- ਨੌਜਵਾਨ ਨੇ, ਉਹਨਾਂ ਨੂੰ ਇੱਥੋਂ ਕਾਰੋਬਾਰ ਨਹੀਂ ਮਿਲਦਾ, ਜਿਹਦੇ ਬਦੌਲਤ ਉਹਨਾਂ ਨੂੰ ਬਾਹਰਲੇ ਦੇਸ਼ਾਂ ਦੇ ਬਾਹਰਲੇ ਸੂਬਿਆਂ ਵਿੱਚ ਭੱਜਣਾ ਪੈਂਦਾ।